Wrong ਸਾਈਡ ਪਾਰਕਿੰਗ ਅਤੇ Encroachment ਜੌ ਕਿ ਰੁਕਣ ਦਾ ਨਾਮ ਨਹੀਂ ਲੈ ਰਹੀ, ਜਿਸ ਦੀ ਤਾਜ਼ਾ ਮਿਸਾਲ ਰਣਜੀਤ Avenue ਵਿੱਖੇ ਵੇਖਣ ਨੂੰ ਮਿਲਦੀ ਹੈ, ਜਿਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹਨ, ਜਿੱਥੇ ਲੋਕਾਂ ਵੱਲੋਂ ਆਪਣੀਆਂ ਗੱਡੀਆਂ ਸੜਕ ਉੱਪਰ ਗਲਤ ਤਰੀਕੇ ਨਾਲ ਖੜੀਆਂ ਕਰਕੇ ਆਵਾਜਾਈ ਵਿੱਚ ਵਿਘਨ ਪਾਇਆ ਜਾ ਰਿਹਾ ਹੈ, ਜੋ ਕਿ ਲੋਕਾਂ ਵੱਲੋਂ ਆਪਣੀ ਨਾਸਮਝੀ ਦਾ ਸਬੂਤ ਦਿੱਤਾ ਜਾ ਰਿਹਾ ਹੈ। ਇਸ ਸੰਬੰਧੀ ਆਸ ਪੰਜਾਬ ਪਾਰਟੀ ਦੇ ਪ੍ਰਧਾਨ ਮਹੰਤ ਰਮੇਸ਼ਾਨੰਦ ਸਰਸਵਤੀ ਨੇ Fastway ਨਿਊਜ਼ ਟੀਮ ਨਾਲ ਖਾਸ ਗੱਲਬਾਤ ਕੀਤੀ।
ਮੈਂ Mahant Rameshanand Saraswati, President of All India Anti Corruption Morcha ਔਰ ਆਸ ਪੰਜਾਬ ਪਾਰਟੀ, ਜਿਹੜਾ ਕਿ ਸਾਡੇ ਸਮਾਜ ਦੇ ਵਿੱਚ ਐਮਟੀ ਵਿਭਾਗ ਵੱਲੋਂ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਨਜਾਇਜ਼ ਕਬਜ਼ੇ, ਨਜਾਇਜ਼ ਪਾਰਕਿੰਗਾਂ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਦੁਖੀ ਕੀਤਾ ਹੈ। ਜਿਹੜਾ ਕਿ ਸਕੂਟਰ ਕੋਈ ਲਾਉਂਦਾ, ਉਹਦੇ ਕੋਲੋਂ 50 ਰੁਪਏ, ਕੋਈ ਕੋਲੋਂ 30 ਰੁਪਏ। ਜਿਵੇਂ ਕਿ ਕਚਹਿਰੀ ਦੇ ਬਾਹਰ ਤੁਸੀਂ ਦੇਖੋ ਕਿ ਕਚਹਿਰੀ ਦੇ ਬਾਹਰ ਪਾਰਕਿੰਗ ਕੋਈ ਨਹੀਂ, ਕਚਹਿਰੀ ਦੇ ਬਾਹਰ ਦੇਖੋ ਜਾ ਕੇ ਗੱਡੀ ਲੰਘਣੀ ਔਖੀ ਹੈ, ਉੱਥੇ ਵੀ 50 ਰੁਪਈਏ ਸਕੂਟਰ, 100 ਰੁਪਈਆ ਗੱਡੀ, 75 ਰੁਪਏ ਗੱਡੀ ਧੱਕੇ ਨਾਲ ਲਈ ਜਾਂਦੀ ਹੈ। ਨਹੀਂ ਜੇ ਨਹੀਂ ਦਿੰਦੇ ਤਾਂ ਗੁੰਡਾਗਰਦੀ ਕਰਦੇ ਆ, ਲੋਕਾਂ ਨੂੰ ਪਰੇਸ਼ਾਨ ਕੀਤਾ ਔਰ ਇਹ ਪ੍ਰਸ਼ਾਸਨ ਸੁੱਤਾ ਹੈ। ਖਾਸ ਕਰਕੇ ਐਮਟੀਪੀ ਬ੍ਰਾਂਚ, ਜਿਹੜੇ ਕਿ ਲੋਕਾਂ ਦਾ ਨਜਾਇਜ਼ ਕਬਜ਼ੇ ਆ, ਨਜਾਇਜ਼ ਬਿਲਡਿੰਗਾਂ ਬਣਦੀਆਂ ਪਈਆਂ, ਉਹਨਾਂ 'ਤੇ ਕੋਈ ਇਹਨਾਂ ਦਾ ਸੰਕੋਚ ਨਹੀਂ ਹੈਗਾ। ਜਿਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਦੀ ਸੁਵਿਧਾ ਲਈ ਇਹ ਕੰਮ ਕੀਤਾ ਜਾਵੇ ਕਿ ਨਜਾਇਜ਼ ਕਬਜ਼ੇ ਬੰਦ ਕਰਾਏ ਜਾਣ, ਨਜਾਇਜ਼ ਪਾਰਕਿੰਗਾਂ ਬੰਦ ਕਰਾਈਆਂ ਜਾਣ ਅਤੇ ਲੋਕਾਂ ਨੂੰ ਸੁਵਿਧਾ ਦਿੱਤੀ ਜਾਵੇ। ਘਾਟ ਇਹ ਹੈਗੀ ਆ ਕਿ ਜਿਹੜੇ ਸਾਰੇ ਰਲੇ ਅਫਸਰ ਰਲੇ ਆ, ਲੀਡਰ ਰਲੇ ਆ, ਅਤੇ ਘਾਟ ਫਿਰ ਲੋਕਾਂ ਨੂੰ ਕੀ ਮਿਲਣਾ? ਜਦੋਂ ਇੱਕ ਪ੍ਰਸ਼ਾਸਨ ਜਿਹੜਾ ਇੰਤਜ਼ਾਮ ਕਰਨ ਵਾਲਾ ਉਹ ਹੀ ਵਿਕਿਆ ਕਿ ਇੰਤਜ਼ਾਮ ਕਿੱਥੋਂ ਹੋਏਗਾ? ਚਾਹੀਦਾ ਸਰਕਾਰ ਨੂੰ ਚਾਹੀਦਾ, ਅਸੀਂ ਲੋਕ ਤਾਂ ਜਾਗਰੂਕ ਕਰਦੇ ਰਹਿੰਦੇ ਹਾਂ, ਹਮੇਸ਼ਾ ਹੀ ਮੁਜ਼ਾਹਰੇ ਕਰਦੇ ਰਹਿੰਦੇ ਹਾਂ ਇਹਨਾਂ ਦੇ ਖਿਲਾਫ ਕਿ ਕੰਮ ਕੀਤਾ ਜਾਵੇ, ਪਰ ਉਹ ਕੰਮ ਉੱਥੇ ਦਾ ਉੱਥੇ ਰਹਿ ਜਾਂਦਾ। ਸੀਐਮ ਨੂੰ ਚਿੱਠੀ ਪਾਈ ਦੀ ਹੈ, ਸੀਐਮ ਨੂੰ ਹੁਣ ਕਾਲ ਕਰੀ ਦੀ ਹੈ, ਉਹਦਾ ਜਵਾਬ 2-2 ਮਹੀਨਿਆਂ ਬਾਅਦ ਆਉਂਦਾ, ਜਦੋਂ ਤੱਕ ਤਾਂ ਕੰਮ ਠੰਡਾ ਹੋ ਜਾਂਦਾ। ਇਹ ਸਰਕਾਰ ਕਰੇ ਪਾਰਕਿੰਗਾਂ ਜਿਹੜੀਆਂ ਨਜਾਇਜ਼ ਕਬਜ਼ੇ ਹੈਗੇ ਆ, ਨਜਾਇਜ਼ ਪਾਰਕਿੰਗਾਂ ਲੋਕੀ ਕਰਦੇ ਆ। ਜਿੱਦਾਂ ਹੁਣ ਦੇਖ ਲਓ ਟੋਕਰੇ ਵਾਲਾ ਬਾਜ਼ਾਰ ਹੀ ਹੈ, ਇੱਥੇ ਪਾਰਕਿੰਗ ਕਰਨ ਵਾਲੀ ਜਗ੍ਹਾ ਕੋਈ ਨਹੀਂ। ਇੱਕ ਉਹਨਾਂ ਨੇ ਦੁਕਾਨਾਂ ਦੇ 3-3 ਫੁੱਟ ਥੜੇ ਵਧਾਏ ਆ, ਉਹਦੇ ਬਾਹਰ ਸਕੂਟਰ ਲਾਏ ਆ, ਅਤੇ ਲੋਕਾਂ ਨੂੰ ਲੱਗਣਾ ਦੀ ਪਰੇਸ਼ਾਨੀ ਹੈ ਨਾ। ਇਹ ਤਾਂ ਹੁਣ ਸਰਕਾਰ ਨੇ ਅਤੇ ਪੁਲਿਸ ਪ੍ਰਸ਼ਾਸਨ ਨੇ ਕਰਨਾ ਨਾ, ਹੁਣ ਲੋਕਾਂ ਨੇ ਤਾਂ ਕੁਛ ਕਰਨਾ ਨਹੀਂ ਇਹ 'ਚ। ਅਤੇ ਉਹਨਾਂ ਨੂੰ ਚਾਹੀਦਾ ਕਿ ਜਿੱਥੇ ਵੀ ਹੋਵੇ, ਇੱਥੇ ਹੋਈ ਜਾਂ ਕੜਾ ਜੈਮਸ ਹੋਈ ਜਾਂ ਕਿਤੇ ਵੀ ਹੋਈ, ਉਹਨੂੰ ਆਪ ਪ੍ਰਸ਼ਾਸਨ ਠੀਕ ਕਰੇ।
ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਬਹੁਤ ਹੀ ਮਹੱਤਵਪੂਰਨ ਜਿਹੜਾ ਏਰੀਆ ਹੈ ਰਣਜੀਤ Avenue, ਜੋ ਕਿ ਲੋਕਾਂ ਦੀ ਦਿੱਖ ਅਤੇ ਖਿੱਚ ਦਾ ਕੇਂਦਰ ਹੈ। ਕਾਰਨ ਹੈ ਕਿ ਵੱਡੇ ਵੱਡੇ ਹੋਟਲ, ਵੱਡੇ ਵੱਡੇ ਰੈਸਟੋਰੈਂਟ ਔਰ ਵੱਡੇ ਵੱਡੇ ਮੋਲ ਇਸ ਜਿਹੜੇ ਏਰੀਆ ਦੇ ਵਿੱਚ ਮੌਜੂਦ ਨੇ ਤੇ ਸਾਡੀ ਟੀਮ Fastway ਦੀ ਪਹੁੰਚੀ ਹੈ। ਸਾਡੀ ਟੀਮ ਦਾ ਮੁੱਖ ਮਕਸਦ ਹੈ ਕਿ ਲੋਕਾਂ ਨੂੰ, ਪ੍ਰਸ਼ਾਸਨ ਨੂੰ ਹਰ ਚੀਜ਼ ਦੇ ਪਹਿਲੂ ਤੋਂ ਦੱਸਣਾ ਕਿ ਲੋਕਾਂ ਦੀਆਂ ਕੋਈ ਗਲਤੀਆਂ ਨੇ, ਉਹਨਾਂ ਨੂੰ ਕਿਤੇ ਦਰੁਸਤ ਕੀਤਾ ਜਾਵੇ ਜਾਂ ਜਿਹੜੇ ਲੋਕ ਗਲਤੀਆਂ ਕਰਦੇ ਨੇ ਉਹ ਆਪਣੇ ਆਪ ਨੂੰ ਦਰੁਸਤ ਕਰ ਲੈਣ। ਸਾਡੀ ਟੀਮ ਨੇ ਆ ਕੇ ਦੇਖਿਆ ਰਣਜੀਤ Avenue ਦਾ ਏਰੀਆ ਜਿਹੜਾ ਹੈਗਾ, ਤੁਸੀਂ ਮੇਰੇ ਪਿੱਛੇ ਦੇਖ ਰਹੇ ਜੇ ਕਿ ਗੱਡੀਆਂ ਜਿਹੜੀਆਂ ਹੈਗੀਆਂ, ਪਾਰਕਿੰਗ ਜਿਹੜੀ ਛੱਡੀ ਹੈ ਟਰਸਟ ਜਾਂ ਪ੍ਰਸ਼ਾਸਨ ਵੱਲੋਂ ਜਿਹੜੀ ਬਣਾਈ ਗਈ ਹੈ, ਮੋਲਾਂ ਦੇ ਬਾਹਰ ਜਾਂ ਰੈਸਟੋਰੈਂਟਾਂ ਦੇ ਬਾਹਰ, ਤੇ ਉਹਦੇ ਬਾਹਰ ਦੀ ਪਾਰਕਿੰਗ ਜਿਹੜੀ Wrong ਸਾਈਡ ਤਰੀਕੇ ਨਾਲ ਲੋਕਾਂ ਨੇ ਗੱਡੀਆਂ ਲਾ ਕੇ ਸੜਕ ਨੂੰ ਪੂਰਾ ਕਵਰ ਕੀਤਾ ਹੋਇਆ, ਸੜਕ ਦੇ ਉੱਤੇ ਜਗ੍ਹਾ ਹੀ ਨਹੀਂ ਉਨੀ ਛੱਡੀ ਜਿੰਨੀ ਚਾਹੀਦੀ ਆ, ਤੇ ਐਕਸੀਡੈਂਟ ਦਾ ਵੀ ਕਾਰਨ ਇੱਥੇ ਇਹੀ ਬਣਦਾ। ਤੇ ਦੂਸਰਾ ਜਿਹੜਾ ਗੱਡੀਆਂ ਦਾ ਜਾਮ ਲੱਗਣ ਦਾ ਕਾਰਨ ਹੈ, ਉਹ ਇੱਥੇ ਇਹੀ ਬਣਦਾ। ਇਹ ਕਿੱਡਾ ਵੱਡਾ ਜਿਹੜਾ ਤੁਸੀਂ ਏਰੀਆ ਤੁਹਾਨੂੰ ਦਿਖਾ ਰਹੇ ਆ ਰਣਜੀਤ Avenue ਦਾ, ਕਿ ਦੋਵੇਂ ਸਾਈਡਾਂ ਦੇ ਉੱਤੇ ਪਾਰਕਿੰਗ ਦੀ ਗੱਲ ਕਰ ਲਈਏ, Wrong ਸਾਈਡ ਤਰੀਕੇ ਨਾਲ ਲੋਕਾਂ ਨੇ ਲਗਾਈ ਹੈ। ਔਰ ਜਦੋਂ ਪਾਰਕਿੰਗ ਐਡੀ ਵਧੀਆ ਜਗ੍ਹਾ ਸਾਰੀ ਬਣੀ ਪਈ ਹੈ ਔਰ ਪੜ੍ਹੇ ਲਿਖੇ ਸਾਰੇ ਲੋਕ ਇੱਥੇ ਰਹਿੰਦੇ ਨੇ, ਪਰ ਫਿਰ ਵੀ ਜੇ ਇਦਾਂ ਦਾ ਕਰਕੇ ਦਿਖਾਉਂਦੇ ਨੇ ਤੇ ਫਿਰ ਪੜ੍ਹੇ ਲਿਖੀ ਲਈ ਗੱਲ ਕਿਤੇ ਨਜ਼ਰ ਨਹੀਂ ਆ ਰਹੀ। ਲੋਕਾਂ ਨੂੰ ਚਾਹੀਦਾ ਕਿ ਆਪਣਾ ਜਿਹੜਾ ਸਹੂਲਤ ਸਰਕਾਰ ਨੇ ਤੁਹਾਨੂੰ ਦਿੱਤੀ ਦੀ ਹੈ, ਚਾਹੇ ਪਾਰਕਿੰਗ ਦੀ ਹੈ, ਚਾਹੇ ਜੋ ਵਿਵਸਥਾ ਤੁਹਾਡੇ ਲਈ ਕੀਤੀ ਗਈ ਹੈ, ਗੱਡੀ ਕਿਤੇ ਤਰੀਕੇ ਨਾਲ ਲਗਾਈ ਜਾਵੇ ਤਾਂ ਜੋ ਸ਼ਹਿਰ ਦੀ ਜਿਹੜੀ ਦੇਖਿਆ ਸੁੰਦਰਤਾ ਜਿਹੜੀ ਉਹ ਬਰਕਰਾਰ ਰਹੇ। ਹੁਣ ਦੇਖਣਾ ਹੋਊਗਾ ਲੋਕ ਕਿੰਨੇ ਕੁ ਜਾਗਰੂਕ ਹੁੰਦੇ ਆ ਔਰ ਪ੍ਰਸ਼ਾਸਨ ਕਿੰਨੀ ਜਲਦੀ ਇਹਦੇ ਤੇ ਸਖਤ ਕਰਦਾ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।